ਭੁਲੇਖਾ ਕੱਢਦੇ ਐਮਐਲਏ ਬਲਕਾਰ ਸਿੱਧੂ, ਭੁਲੇਖਾ ਕੱਢਦੇ ਇੱਥੋਂ ਦਾ ਅਮੋਲਕ ਗੁੰਡਾ। ਜੇਕਰ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ।
ਇੱਥੇ ਬਹੁਤ ਸਾਰੇ ਬੁਲਾਰੇ ਇਹ ਕਹਿ ਕੇ ਗਏ ਆ ਕਿ ਪਰਚੇ ਰੱਦ ਕਰਾਵਾਂਗੇ, ਪਰਚੇ ਰੱਦ ਕਰਾਵਾਂਗੇ ਨਹੀਂ, ਪਰਚੇ ਰੱਦ ਭਰਾਵੋ ਹੋਣਗੇ।
ਬਲਕਾਰ ਸਿੰਘ ਤੇ ਜਿਹੜਾ ਪਰਚਾ ਉਹ ਦੁਬਾਰਾ ਰਜਿਸਟਰ ਨਹੀਂ ਹੁੰਦਾ। ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ।
ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲ ਆ ਜੈਤੋ ਦੀ ਮੰਡੀ ਦਾ, ਉਹਨਾਂ ਨੇ ਦਿਖਾਇਆ। ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ, ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ, ਉਹਨੇ ਕੋਈ ਜ਼ੁਲਮ ਨਹੀਂ ਕੀਤਾ।
ਜਿਹੜੀਆਂ ਇਹਨਾਂ ਦੀਆਂ ਖਾਮੀਆਂ ਹੁੰਦੀਆਂ ਉਹਨਾਂ ਨੂੰ ਉਜਾਗਰ ਕਰਦਾ ਕੋਈ ਵੀ ਜਿਹੜੀ ਹੱਕ ਸੱਚ ਦੀ ਆਵਾਜ਼ ਆ, ਚਾਹੇ ਕੋਈ ਪੱਤਰਕਾਰ ਭਾਈਚਾਰਾ, ਤਾਂ ਉਹ ਆਪਦੀਆਂ ਖਾਮੀਆਂ ਨੂੰ ਲੁਕਾਉਣ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਦੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੱਕ ਸੱਚ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ।
ਤੇ ਇੱਥੋਂ ਦੀ ਪੰਜਾਬ ਪੁਲਿਸ ਤੇ ਸੀਆਈ ਬੁੱਚੜ ਨੇ ਮੇਰੇ ਨਾਲ ਅੰਨਾ ਤਸ਼ੱਦਦ ਕਰਵਾਇਆ ਤੇ ਕੀਤਾ, ਤੇ ਕੱਲ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਦਿਨ ਦਫ਼ਤਰ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ, ਤੇ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਮੈਂ ਉਹਨਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਭਰਾਵੋ, ਮੈਂ ਵੀ ਮਜ਼ਦੂਰਾਂ ਦਾ ਮੁੰਡਾ ਹੈ, ਮੈਂ ਵੀ ਲੋਕਾਂ ਦੀ ਗੱਲ ਕਰਦਾ, ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ ਇਸ ਦਿਨ ਦਫ਼ਤਰ ਪਹੁੰਚਣ ਦੀ ਬੇਨਤੀ ਕਰਦਾ, ਤੇ ਕੱਲ ਨੂੰ ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਇਸ ਦਿਨ ਦਫ਼ਤਰ, ਉਹਦੇ ਵਿੱਚ ਅਸੀਂ ਇਹ ਮੰਗ ਪਾਈ ਹੈ ਸਰਦਾਰ ਅਮਰਿੰਦਰਜੀਤ ਸਿੰਘ ਲੋਕਵਾਜ ਚੈਨਲ ਦੀ, ਇੱਥੋਂ ਦੇ ਸਿਸਟਮ ਨੂੰ ਦੱਸਾਂਗੇ ਵੀ ਜੇਕਰ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ। ਭੁਲੇਖਾ ਕੱਢਦੇ ਇੱਥੋਂ ਦਾ ਸਿਸਟਮ, ਭੁਲੇਖਾ ਕੱਢਦੇ ਇੱਥੋਂ ਦਾ ਐਮਐਲਏ ਬਲਕਾਰ ਸਿੱਧੂ, ਭੁਲੇਖਾ ਕੱਢਦੇ ਇੱਥੋਂ ਦਾ ਅਮੋਲਕ ਗੁੰਡਾ। ਇਸ ਕਰਕੇ ਅਸੀਂ ਭਰਾਵੋ ਤੁਹਾਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਐਸਡੀਐਮ ਜੈਤੋ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਅਗਲਾ ਬੁਲਾਰਾ ਹਰਬੰਸ ਸਿੰਘ ਜੀ, ਸਮਾਂ ਇੱਕ ਮਿੰਟ ਜੀ।
ਪਰਮ ਸਤਿਕਾਰਯੋਗ ਆ, ਇੱਕ ਧੱਕੇ ਦੇ ਖਿਲਾਫ ਇੱਕ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਮਨਿੰਦਰ ਸਿੰਘ ਜੀ ਸੰਧੂ ਨੂੰ ਜਿਵੇਂ ਝੂਠੇ ਪਰਚੇ ਪਾਏ ਜਾ ਰਹੇ ਨੇ। ਸਤਿਕਾਰਯੋਗ ਸਾਥੀਓ, ਇਹ ਪਰਚੇ ਪਹਿਲੇ ਨਹੀਂ ਤੇ ਆਖਰੀ ਨਹੀਂ, ਕਿਉਂਕਿ ਇਹ ਗੰਧਲਿਆ ਹੋਇਆ ਸਿਸਟਮ, ਜਿਸ ਸਿਸਟਮ ਨੇ ਤੁਸੀਂ ਵੇਖਿਆ ਹੁਣ ਕਿ ਦਿੱਲੀ ਦੇ ਘੋਲ 'ਚ ਕਿਸਾਨੀ ਸੰਘਰਸ਼ਾਂ 'ਚ ਪੱਤਰਕਾਰਾਂ ਤੇ ਝੂਠੇ ਪਰਚੇ ਪਾਏ ਗਏ ਨੇ। ਇੱਥੋਂ ਦੇ ਬੁੱਧੀਜੀਵੀ ਜਿਹੜੇ ਕਿਰਤੀ ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਇੱਕ ਭਰਮ ਇਹ ਵੀ ਪਾਇਆ ਇੱਥੋਂ ਦੇ ਬਲਕਾਰ ਸਿੰਘ ਐਮਐਲਏ ਨੇ, ਅਮੋਲਕ ਸਿੰਘ ਐਮਐਲਏ ਨੇ ਕਿ ਇਹ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊਗਾ। ਸਤਿਕਾਰਯੋਗ ਸਾਥੀਓ, ਇੱਥੇ ਬਹੁਤ ਸਾਰੇ ਬੁਲਾਰੇ ਇਹ ਕਹਿ ਕੇ ਗਏ ਆ ਕਿ ਪਰਚੇ ਰੱਦ ਕਰਾਵਾਂਗੇ, ਪਰਚੇ ਰੱਦ ਕਰਾਵਾਂਗੇ ਨਹੀਂ, ਪਰਚੇ ਰੱਦ ਭਰਾਵੋ ਹੋ ਗਏ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਸੱਦਾ ਸੀ ਜਿਹੜਾ, ਇਹ ਕੱਲਾ ਫੇਸਬੁੱਕ ਵੇਖ ਕੇ ਆਏ ਆ। ਆਉਂਦੇ ਦਿਨਾਂ ਵਿੱਚ ਮੈਂ ਮੁਕਤਸਰ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਲੋਕਾਂ ਨੂੰ, ਸਾਡੇ ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਲੇ ਸੰਘਰਸ਼ ਦੇ ਵਿੱਚ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਆਵਾਂਗੇ ਤੇ ਇਹਨਾਂ ਦੀਆਂ ਗੋਲੀਆਂ ਲਵਾ ਕੇ ਹਟਾਂਗੇ।
ਕਿ ਪੰਜਾਬ ਸਰਕਾਰ ਅੰਗਰੇਜ਼ਾਂ ਵਾਂਗੂ ਜ਼ੁਲਮ ਕਰ ਰਹੀ ਆ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ ਇਹਨਾਂ ਨੂੰ ਕੁਰਸੀਆਂ ਤੇ ਬਹਾਇਆ। ਮੈਂ ਇੱਕ ਹੀ ਗੱਲ ਕਵਾਂਗਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਕਿ ਤੁਸੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਕਿ ਤੁਹਾਡੇ ਐਮਐਲਏ ਅੱਜ ਉਹ ਸ਼ਾਸਨ ਪੰਜਾਬ ਦੇ ਵਿੱਚ ਪੈਦਾ ਕਰੀ ਜਾਂਦੇ ਆ ਜਿਹੜਾ ਕਿਤੇ ਅੰਗਰੇਜ਼ਾਂ ਦੇ ਸਮੇਂ ਹੋਇਆ ਸੀ। ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਰਹੋ, ਤੁਹਾਡੇ ਐਮਐਲਏ ਪੂਰੇ ਪੰਜਾਬ ਦੇ ਵਿੱਚ ਹੀ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਆ ਕਿ ਪਤਾ ਨਹੀਂ ਤਾਂ ਤੁਹਾਡੇ ਤੱਕ ਉਹ ਪਹੁੰਚ ਨਹੀਂ ਰਹੀਆਂ ਤੇ ਪਤਾ ਨਹੀਂ ਤੁਸੀਂ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ। ਅੱਜ ਗੱਲ ਤਾਂ ਬਹੁਤ ਕਰ ਸਕਦੇ ਆ, ਲੇਕਿਨ ਇੱਥੇ ਸਾਡੀਆਂ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ, ਸਾਡੇ ਭਰਾ ਪਹੁੰਚੇ ਨੇ, ਪੱਤਰਕਾਰ ਵੀਰ ਪਹੁੰਚੇ ਨੇ, ਪਰ ਮੈਂ ਇੱਕ ਹੀ ਮੰਗ ਕਰਾਂਗਾ ਤੁਹਾਡੇ ਤੋਂ ਕਿ ਮਾਨ ਸਾਹਿਬ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਅਸੀਂ ਗੁਰੂ ਕਿਰਪਾ ਅੰਗਹੀਣ ਯੂਨੀਅਨ ਪੰਜਾਬ ਵੱਲੋਂ, ਦਿਵਿਆਂਗ ਰਾਸ਼ਟਰੀ ਐਸੋਸੀਏਸ਼ਨ ਪੰਜਾਬ ਵੱਲੋਂ, ਅਪੰਗ ਸੰਘ ਅਸੂਲ ਮੰਚ ਪੰਜਾਬ ਵੱਲੋਂ ਕਿ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਭਰਾ ਮਨਿੰਦਰਜੀਤ ਸਿੰਘ ਸਿੱਧੂ ਜੋ ਇੱਕ ਸੱਚ ਦੀ ਆਵਾਜ਼ ਨੇ, ਨਿਰਪੱਖ ਸੋਚ ਰੱਖਣ ਵਾਲੇ ਨੇ, ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲ ਆ ਜੈਤੋ ਦੀ ਮੰਡੀ ਦਾ ਕਿ ਦੁਕਾਨਾਂ ਤੇ ਗਾਹਕ ਨਹੀਂ ਆਉਂਦੇ, ਉਹਨਾਂ ਨੇ ਦਿਖਾਇਆ। ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ, ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ। ਉਹਨੇ ਕੋਈ ਜ਼ੁਲਮ ਨਹੀਂ ਕੀਤਾ, ਉਹ ਕੋਈ ਹੋਰ ਦੇਸ਼ ਚੋਂ ਨਹੀਂ ਆਇਆਗਾ। ਉਹਨੇ ਸਿਰਫ ਤੇ ਸਿਰਫ ਜੈਤੋ ਮੰਡੀ ਦਾ ਸੱਚ ਦਿਖਾਇਆ, ਉਹਨਾਂ ਲੋਕਾਂ ਦਾ ਸੱਚ ਦਿਖਾਇਆ। ਪਰ ਮੈਂ ਇੱਕ ਹੀ ਗੱਲ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੈਤੋ ਮੰਡੀ ਦਾ ਇੰਨਾ ਭਿਆਨਕ ਹਾਲ ਹੋ ਜਾਊਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਗੋਰਾ ਮੱਤਾ ਜੀ ਤੇ ਜ਼ੁਲਮ ਕੀਤਾ ਤੇ ਉਸ ਤੋਂ ਬਾਅਦ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਜ਼ੁਲਮ ਕੀਤਾ। ਉਹਦਾ ਕਸੂਰ ਕੀ ਆ? ਮੈਂ ਇਹੀ ਗੱਲ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ, ਜੇ ਤੁਹਾਡੇ ਅੰਦਰ ਕਿਤੇ ਮਾੜੀ ਮੋਟੀ ਵੀ ਸ਼ਰਮ ਹਯਾ ਨਾਂ ਦੀ ਕੋਈ ਚੀਜ਼ ਹੈ ਤਾਂ ਸਾਡੇ ਭਰਾ ਤੇ ਜੋ ਪਰਚਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਅਸੀਂ ਇਹੀ ਕਵਾਂਗਾ ਇਹ ਜਿਹੜਾ ਪਰਚਾ ਹੋਇਆ ਇਹ ਬਲਕਾਰ ਸਿੱਧੂ ਵੱਲੋਂ ਨਹੀਂ ਹੋਇਆ ਜਾਂ ਕਿਸੇ ਜੈਤੋ ਦੇ ਐਮਐਲਏ ਨੇ ਸਪੋਰਟ ਨਹੀਂ ਕੀਤੀ। ਅਸੀਂ ਇਹੀ ਕਵਾਂਗਾ ਕਿ ਇਹ ਬਿਲਕੁਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਾਜ਼ਿਸ਼ ਦੇ ਤਹਿਤ ਹੋਇਆ। ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਜੇਕਰ ਤੁਸੀਂ ਮੰਨਦੇ ਹੋ, ਇਹਨਾਂ ਲੋਕਾਂ ਤੇ ਤਰਸ ਕਰਦੇ ਹੋ, ਜੇ ਤੁਸੀਂ ਸ਼ਰਮ ਮੰਨਦੇ ਹੋ ਕਿ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਵੋਟਾਂ ਪਾਈਆਂ, ਇਹਨਾਂ ਲੋਕਾਂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ ਜਿਹੜੇ ਅੱਜ ਸੜਕਾਂ ਤੇ ਤੁਰੇ ਫਿਰਦੇ ਆ ਤੁਹਾਡੀ ਖਾਤਰ। ਸੋ ਬੇਨਤੀ ਕਰਦਾ ਮੈਂ ਆਪ ਸਭ ਨੂੰ ਕਿ ਹੱਥ ਬੰਨ੍ਹ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ, ਸਾਨੂੰ ਇਨਸਾਫ ਚਾਹੀਦਾ, ਸਾਡੇ ਉਹਨਾਂ ਲੋਕਾਂ ਨੂੰ ਇਨਸਾਫ ਚਾਹੀਦਾ ਜਿਹੜੇ ਅੱਜ ਮੀਂਹ ਦੇ ਵਿੱਚ ਰੱਬ ਰੋ ਰਿਹਾ ਤੁਹਾਡੀ ਕਰਨੀ ਨੂੰ ਤੇ ਮੀਂਹ ਦੇ ਵਿੱਚ ਲੋਕ ਸੜਕਾਂ ਤੇ ਤੁਰੇ ਫਿਰਦੇ ਆ। ਸਾਨੂੰ ਇਨਸਾਫ ਦਿਓ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਚਾਹੀਦਾ ਤੇ ਅਦਾਲਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਮਗਰ ਲੱਗ ਕੇ ਜੋ ਝੂਠੇ ਪਰਚੇ ਪਾਏ ਗਏ ਮਨਿੰਦਰਜੀਤ ਸਿੱਧੂ ਤੇ, ਉਸ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਸੜਕਾਂ ਤੇ ਉਤਰੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇੱਥੇ ਪਹੁੰਚਣ ਤੇ ਸਾਰੇ ਮੀਡੀਆ ਦੇ ਪੱਤਰਕਾਰ ਤੇ ਲੋਕਾਂ ਦਾ ਧੰਨਵਾਦ। ਤੇ ਅਗਰ ਗੱਲ ਕਰੀਏ ਤਾਂ ਜੋ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਪਾਇਆ ਗਿਆ ਹੈ, ਸਾਡਾ ਨਿਰਪੱਖ ਟੁਡੇ ਪੰਜਾਬ ਚੈਨਲ ਇਸ ਦੀ ਸਖਤ ਨਿਖੇਧੀ ਕਰਦਾ ਹੈ। ਤਾਂ ਇਸ ਬਾਰੇ ਅਸੀਂ ਚੰਗੀ ਤਰ੍ਹਾਂ ਨਾਲ ਗੱਲ ਕਰਦੇ ਹਾਂ ਤੁਹਾਡੇ ਨਾਲ। ਅਸੀਂ ਇਸ ਮੈਟਰ ਤੇ ਗੱਲ ਕਰੀਏ ਤਾਂ ਦੇਖੋ ਕਿਵੇਂ ਕੁਲਦੀਪ ਸਿੰਘ ਪੱਤਰਕਾਰ, ਜੋ ਕਿ ਨਿਰਪੱਖ ਟੁਡੇ ਪੰਜਾਬ ਚੈਨਲ ਦਾ ਕੰਮ ਕਰਦੇ ਨੇ, ਪੱਤਰਕਾਰੀ ਕਰਦੇ ਨੇ, ਉਹਨਾਂ ਤੇ ਕਿਵੇਂ ਪਰਚੇ ਪਾਏ ਗਏ ਤੇ ਨਾਲ ਹੀ ਪਿੰਡ ਦੇ ਲੋਕਾਂ ਤੇ ਵੀ ਪਰਚੇ ਪਾਏ ਗਏ ਤੇ ਹੁਣ ਮਨਿੰਦਰਜੀਤ ਸਿੱਧੂ ਤੇ ਪਰਚੇ ਪਾ ਰਹੇ ਨੇ। ਉਹ ਪਰਚੇ ਪਾਉਣ ਦਾ ਕੰਮ ਆਮ ਆਦਮੀ ਪਾਰਟੀ ਨੇ ਹੁਣ ਸ਼ੁਰੂ ਕਰ ਦਿੱਤਾ ਹੈ ਕਿ ਕਿਵੇਂ ਜੋ ਲੋਕ ਸੱਚ ਦੀ ਆਵਾਜ਼ ਚੁੱਕਦੇ ਨੇ ਉਹਨਾਂ ਤੇ ਕਿਵੇਂ ਪਰਚੇ ਪਾਏ ਜਾਂਦੇ ਨੇ। ਪਹਿਲਾਂ ਕੁਲਦੀਪ ਸਿੰਘ ਪੱਤਰਕਾਰ ਨੇ ਸੱਚ ਦੀ ਆਵਾਜ਼ ਚੁੱਕੀ ਤਾਂ ਉਹਨਾਂ ਤੇ ਪਰਚੇ ਪਾਏ ਗਏ, ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ ਉਹਨਾਂ ਦੇ ਸਾਰੇ ਪਿੰਡ ਦੇ ਲੋਕਾਂ ਤੇ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ ਕਿਵੇਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਗਿਆ। ਉਹਨਾਂ ਦੀ ਇੱਥੋਂ ਤੱਕ ਕਿ ਚੈਨਲ ਨੂੰ ਵੀ ਅੰਦਰ ਧੱਕਣ ਦੀ ਕੋਸ਼ਿਸ਼ ਕੀਤੀ ਸੀ। ਇਹ ਸਭ ਕੁਝ ਐਮਐਲਏ ਅਮੋਲਕ ਦੀ ਸ਼ਹਿ ਤੇ ਹੁੰਦਾ ਹੈ। ਕਿਵੇਂ ਧਨਾਢ ਲੋਕ ਗਰੀਬਾਂ ਤੇ ਅਤਿਆਚਾਰ ਕਰਦੇ ਨੇ। ਗਮਦੂਰ ਸਿੰਘ ਪੱਪੂ ਤੇ ਉਹਨਾਂ ਨੇ ਪਰਚਾ ਤਾਂ ਦਰਜ ਕਰ ਦਿੱਤਾ ਹੈ, ਪਰ ਉਹਦੀ ਗ੍ਰਿਫਤਾਰੀ ਹਾਲੇ ਤੱਕ ਨਹੀਂ ਕੀਤੀ ਤੇ ਹੁਣ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਕਰ ਦਿੱਤਾ ਹੈ। ਮਨਿੰਦਰਜੀਤ ਸਿੱਧੂ ਤੇ ਪਰਚਾ ਕਿਉਂ ਪਾਇਆ ਗਿਆ? ਮਨਿੰਦਰਜੀਤ ਸਿੱਧੂ ਤੇ ਪਰਚਾ ਇਸ ਲਈ ਪਾਇਆ ਗਿਆ ਕਿਉਂਕਿ ਉਹ ਮਜ਼ਦੂਰਾਂ ਦੇ ਹੱਕਾਂ ਦੀ ਆਵਾਜ਼ ਚੁੱਕਦਾ ਸੀ। ਉਹਨਾਂ ਨੇ ਮਜ਼ਦੂਰਾਂ ਦੇ ਨਾਲ ਖੜੇ ਹੋ, ਇਸ ਕਰਕੇ ਉਹਨਾਂ ਤੇ ਪਰਚਾ ਪਾਇਆ ਗਿਆ। ਧੰਨਵਾਦ।
ਸੰਘਰਸ਼ੀ ਸਾਥੀਓ ਔਰ ਸ਼ਹਿਰ ਨਿਵਾਸੀਓ, ਜੋ ਤੁਹਾਨੂੰ ਪਤਾ ਹੀ ਆ, ਇਹ ਗੁੰਡਿਆਂ ਦੀ ਲੁਟੇਰਿਆਂ ਦੀ ਸਰਕਾਰ ਬਣੀ ਆ। ਲੋਕਾਂ ਨੂੰ ਭੁਲੇਖੇ ਪਾ ਕੇ ਗਲਤ ਬਦਲਾਅ ਦਾ ਨਾਅਰਾ ਦੇ ਕੇ ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ ਸੀਗਾ, ਆਪਦੀ ਸਰਕਾਰ ਬਣਾ ਗਏ। ਸਦਾ ਸਾਡੇ ਜਿਹੜੇ ਲੋਕ ਆ ਉਹ ਇਹਨਾਂ ਦੇ ਰਵਾਇਤੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੀ ਉਹਨਾਂ ਤੋਂ ਦੁਖੀ ਸੀ ਔਰ ਇਹ ਗੁੰਡੇ ਅੱਗੇ ਆ ਗਏ। ਇਹ ਜੋ ਕੁਰੀਤੀਆਂ ਕਰਦੇ ਆ, ਆਪਦੀਆਂ ਜਿਹੜੀਆਂ ਹੈ ਖਾਮੀਆਂ ਨੂੰ, ਜਿਹੜੀਆਂ ਇਹਨਾਂ ਦੀਆਂ ਖਾਮੀਆਂ ਹੁੰਦੀਆਂ ਉਹਨਾਂ ਨੂੰ ਉਜਾਗਰ ਕਰਦਾ ਕੋਈ ਵੀ ਜਿਹੜੀ ਹੱਕ ਸੱਚ ਦੀ ਆਵਾਜ਼ ਆ, ਚਾਹੇ ਕੋਈ ਪੱਤਰਕਾਰ ਭਾਈਚਾਰਾ, ਚਾਹੇ ਕੋਈ ਜਥੇਬੰਦੀ ਦਾ ਆਗੂ ਆ, ਤਾਂ ਉਹ ਆਪਦੀਆਂ ਖਾਮੀਆਂ ਨੂੰ ਲੁਕਾਉਣ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਦੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੱਕ ਸੱਚ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਔਰ ਜੋ ਇਹ ਬਿਲਕੁਲ ਝੂਠਾ ਪਰਚਾ, ਸਭ ਨੂੰ ਦਿਸਦਾ ਵੀ ਝੂਠਾ ਪਰਚਾ। ਸਾਰੇ ਸ਼ਹਿਰ ਨਿਵਾਸੀ, ਸਾਰੀਆਂ ਜਥੇਬੰਦੀਆਂ ਦੇ ਆਗੂ, ਸਾਰੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਕੇ ਜੋ ਅੱਜ ਦਾ ਜਿਹੜਾ ਇਹ ਮਾਰਚ ਕਰ ਰਿਹਾ, ਇਹਦੇ ਤੋਂ ਸਾਬਤ ਹੁੰਦਾ ਕਿ ਇਹ ਜਿਹੜਾ ਹੈ ਬਿਲਕੁਲ ਝੂਠਾ ਪਰਚਾ। ਜਿੰਨਾ ਚਿਰ ਪ੍ਰਸ਼ਾਸਨ ਇਸ ਝੂਠੇ ਪਰਚੇ ਨੂੰ ਰੱਦ ਨਹੀਂ ਕਰਦਾ ਔਰ ਇਹ ਰੱਦ ਨਹੀਂ ਹੁੰਦੇ ਤੇ ਬਲਕਾਰ ਸਿੰਘ ਤੇ ਜਿਹੜਾ ਪਰਚਾ ਉਹ ਦੁਬਾਰਾ ਰਜਿਸਟਰ ਨਹੀਂ ਹੁੰਦਾ, ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ। ਨਾ ਅਸੀਂ ਇਹਨਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕਰਨ ਦਾ, ਜਿਹੜਾ ਸਾਡੀ ਹੱਕ ਸੱਚ ਨੂੰ ਆਵਾਜ਼ ਨੂੰ ਬੰਦ ਕਰਨ ਦੀਆਂ ਜਿਹੜੀਆਂ ਇਹ ਕੋਸ਼ਿਸ਼ਾਂ ਝੂਠੇ ਪਰਚਿਆਂ ਨਾਲ ਇਹ ਬੰਦ ਨਹੀਂ ਹੋਣਗੀਆਂ। ਲੋਕ ਏਕਤਾ ਜਿੰਦਾਬਾਦ।